ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੋਤੀ ਹੈ ਜੀ।
ਕੀ ਗੱਲਬਾਤ ਕੀ ਹੋਈ?
ਜੋਤੀ ਕੁਮਾਰ। ਮੈਂ ਭਾਜੀ ਇੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ ਦੋ ਕੁ ਵਜੇ ਦੀ ਘਟਨਾ ਹੈ ਜੀ, ਦੋ ਢਾਈ ਵਜੇ ਦੀ ਘਟਨਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ। ਉਹਨਾਂ ਨੇ
ਨਹੀਂ ਤੇ ਤੁਹਾਡੇ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮ ਕੁਮ ਕਰਦੇ ਹੋਣੇ, ਕਿੱਥੇ ਸੀਗੇ ਉਹ?
ਹਾਂਜੀ, ਕੰਮ ਤਾਂ ਕਰਦੇ ਆ, ਲੇਕਿਨ ਉਹ ਹੁਣ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇੱਦਾਂ ਮੂੰਹ ਲਪੇਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਜਾਣਾ ਤੁਹਾਨੂੰ ਪਤਾ ਹੀ ਹੈ।
ਇਹ ਵੇਖੋ ਸਿਲੰਡਰਾਂ ਹਾਂ, ਇਹ ਆ ਰਹੇ, ਆ ਦੇਖੀ ਅੰਦਰ ਚੱਲੇ ਆ ਦੇਖੋ, ਅੰਦਰ ਆ ਗਏ ਔਰ ਰਿਵਾਲਵਰ ਫੜੀ ਇੱਕ ਇਹ ਆ
ਇਹ ਆ ਰਹੇ। ਅੰਦਰ। ਉਹ ਉਹ ਦਾਤ ਕੱਢ ਲਿਆ।
ਉਸ ਕੋਲ ਰਿਵਾਲਵਰ ਆ ਕੋਲ
ਕੈਸ਼ ਤਾਂ ਦਰਾਜ ਚ ਪਿਆ ਹੋਣਾ।
ਆਓ।
ਉਹ ਇਹ ਵਿਚਾਰਿਆਂ ਨੂੰ ਹੁਣ ਕੀ ਪਤਾ ਹੈ।
ਪਾਇਆ ਉਹਨਾਂ ਜੇਬੇ ਚ, ਇਹਨੇ ਪਾਇਆ ਸੀ ਜੇਬੇ ਚ।
ਨਾਲੇ
ਆ ਨਹੀਂ, ਉਹ ਕੱਢਣ ਲੱਗਾ, ਇਹਨੇ ਕੱਢਿਆ ਸੀ ਸਾਰਾ।
ਪਤਾ ਕਦੋਂ ਹੁੰਦਾ ਸਮਾਂ ਮਾੜੇ ਦਾ। ਉਹ ਤਾਂ ਕੱਢ ਲਿਆ ਉਹਨੇ।
ਉਹ ਪਾਣ ਹਾਂ, ਮੁੰਨੇ ਆ ਤੇ ਨਹੀਂ ਮਫਲਰ ਬੰਨੇ ਹੋਏ ਆ, ਆਹ ਮਫਲਰ ਲਪੇਟੇ ਆਹੋ ਆ ਜਿਹੜਾ
ਛੇ ਕੁ ਵੋਟ ਦਾ ਇੱਕ ਦੋ ਉਹੀ ਪੰਜ ਤਿੰਨ ਪੰਜ ਚਾਰ ਦੇ ਹੋਣੇ ਦੋ।
ਔਰ ਮੇਰੀਆਂ ਵੀ ਜੇਬਾਂ ਫੋਲੀਆਂ ਇਹਨਾਂ ਨੇ, ਉਹ ਜੇਬਾਂ ਫੋਲਦੇ ਪਏ ਮੇਰੇ ਇਹਦੇ ਜੇਬ 'ਚ ਆ।
ਆਹੋ, ਉਹ ਤਾਂ ਵਿਚਾਰੇ ਫੋਲਦੇ ਆ ਉਹ ਭਾਈ, ਉੱਦਾਂ ਹੀ ਬੰਦਾ ਡਰ ਜਾਂਦਾ,
ਫਿਰ ਬੈਗ ਵੀ ਫੋਲਿਆ, ਉੱਥੇ ਪਿਆ ਸੀ, ਅਲਮਾਰੀ ਖੋਲੀ ਇਹਨਾਂ ਨੇ।
ਸਹਿਕ ਜਾਂਦਾ ਬੰਦਾ। ਦੇਖ ਲਓ ਕਿੰਨੀ ਦਲੇਰੀ ਆ ਹੈ ਇਹ ਆ।
ਉਹ ਬੈਗ ਵੀ ਮੇਰਾ ਖੋਲਿਆ ਉਹਨਾਂ ਨੇ।
ਇੱਕ ਘੰਟਾ ਸਾਡੀ ਪੰਜਾਬ ਪੁਲਿਸ ਨੂੰ ਇੱਥੇ ਲੜਦੇ ਹੋ ਗਿਆ, ਕਿਤੇ ਏਰੀਆ ਚ ਆਂਦਾ, ਦਲੇਰੀ ਤਾਂ ਆਪੇ ਹੀ ਹੋਣੀ ਹੈ।
ਆ ਨਿਕਲੇ ਤੇ ਰਿਵਾਲਵਰ ਲੈ ਕੇ ਗਿਆ ਕੋਈ ਕੋਈ ਥੋੜਾ ਨੇ।
ਉਹ ਕਹਿੰਦਾ ਮੇਰਾ ਨਹੀਂ, ਉਹ ਕਹਿੰਦਾ ਮੇਰਾ ਨਹੀਂ। ਤੇ ਤੂੰ ਉਹਦੇ ਲਈ ਫਿਰਦੇ ਪਿਸਤੌਲ ਉਹ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੋਤੀ ਹੈ ਜੀ।
ਕੀ ਗੱਲਬਾਤ ਕੀ ਹੋਈ?
ਜੋਤੀ ਕੁਮਾਰ। ਮੈਂ ਭਾਜੀ ਇੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ ਦੋ ਕੁ ਵਜੇ ਦੀ ਘਟਨਾ ਹੈ ਜੀ, ਦੋ ਢਾਈ ਵਜੇ ਦੀ ਘਟਨਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ। ਉਹਨਾਂ ਨੇ
ਨਹੀਂ ਤੇ ਤੁਹਾਡੇ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮ ਕੁਮ ਕਰਦੇ ਹੋਣੇ, ਕਿੱਥੇ ਸੀਗੇ ਉਹ?
ਹਾਂਜੀ, ਕੰਮ ਤਾਂ ਕਰਦੇ ਆ, ਲੇਕਿਨ ਉਹ ਹੁਣ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇੱਦਾਂ ਮੂੰਹ ਲਪੇਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਅੱਛਾ।
ਉਹ ਕਿਸੇ ਨੂੰ ਸ਼ੱਕ ਹੀ ਨਹੀਂ, ਉਹ ਕਹਿੰਦੇ ਵੀ ਸ਼ਾਇਦ ਉੱਦਾਂ ਕੋਈ ਡਿਸਕਸ ਕਰਨਾ ਹੈ, ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ, ਤੇ ਉਹਨਾਂ ਨੇ ਕਿਹਾ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣਾ ਹੈ ਜਾਂ ਕੁਛ ਗੱਲਬਾਤ ਕਰਨਾ ਹੈ।
ਅੱਛਾ ਜੀ।
ਕਿੰਨੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਦੋ ਢਾਈ ਕੁ ਵਜੇ ਦੀ ਘਟਨਾ ਹੈ ਜੀ।
ਅੱਛਾ ਜੀ, ਫਿਰ ਉਹਨਾਂ ਨੇ ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ ਸਰ?
ਪਹਿਲੇ ਵੀ ਆਏ ਸੀ ਉਹ?
ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵਾਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ। ਉਹਨਾਂ ਨੇ ਕੈਸ਼ ਮੈਂ ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤੇ ਤੈਨੂੰ ਸ਼ੂਟ ਕਰ ਦਾਂਗੇ।
ਸਰ, ਕੈਸ਼ ਕਿੰਨਾ ਸੀਗਾ?
ਮੇਰੇ ਕੋਲ ਦੋ ਕੁ ਲੱਖ ਦੇ ਕਰੀਬ ਸੀਗਾ।
ਕਿੰਨਾ ਕੈਸ਼ ਸੀਗਾ? ਅੱਛਾ ਜੀ।
ਉਹਨਾਂ ਨੇ ਆਪ ਹੀ ਗੱਲਾ ਖੋਲ੍ਹ ਕੇ ਵਿੱਚੋਂ ਸਾਰਾ ਕੱਢਿਆ, ਮੇਰੇ ਪਰਸ ਪੁਰਸ ਜੋ ਵਿੱਚ ਪਿਆ ਸੀ ਸਾਰੇ ਕੱਢ ਲਏ ਉਹਨਾਂ ਨੇ।
ਕੀ ਕੀ ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਰਿਵਾਲਵਰਾਂ ਸੀਗੇ ਤਿੰਨਾਂ ਕੋਲ, ਇੱਕ ਦੇ ਕੋਲ ਰਿਵਾਲਵਰ ਦੇ ਨਾਲ ਹੱਥ ਦਾਤ ਸੀਗਾ।
ਅੱਛਾ। ਅੱਛਾ ਜੀ। ਨਹੀਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਚੁੱਪਚਾਪ ਹੀ ਉੱਠ ਗਏ?
ਤੇ ਉਹ ਨਹੀਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਹਰਕਤ ਕੀਤੀ ਤੈਨੂੰ ਮਾਰਾਂਗੇ। ਮੈਂ ਕਿਹਾ ਮੈਂ ਕੁਛ ਨਹੀਂ ਕਰਦਾ, ਤੁਸੀਂ ਹਾਂ, ਉਹਨਾਂ ਨੇ ਕਿਹਾ ਅਗਰ ਰੌਲਾ
ਅੱਛਾ, ਤੁਸੀਂ ਨਾ ਰੌਲਾ ਪਾਇਆ ਨਾ ਕੁਛ ਵੀ?
ਪ੍ਰਸ਼ਾਸਨ ਕਿੰਨੀ ਦੇਰ ਤੱਕ
ਪਾਇਆ ਤਾਂ ਵੀ ਤੈਨੂੰ ਸ਼ੂਟ ਕਰ ਦਵਾਂਗੇ।
ਅੱਛਾ, ਰੌਲਾ ਪਾਇਆ ਤਾਂ ਵੀ ਸ਼ੂਟ ਕਰ ਦਾਂਗੇ। ਤੇ
ਹਾਂ, ਉਹ ਕਹਿੰਦੇ ਰੌਲਾ ਪਾਇਆ।
ਪ੍ਰਸ਼ਾਸਨ ਕਿੰਨੀ ਦੇਰ ਤੱਕ ਪਹੁੰਚੀ?
ਜਦੋਂ ਜਦੋਂ
ਪ੍ਰਸ਼ਾਸਨ ਨੂੰ ਫਿਰ ਬਾਅਦ ਦੇ ਵਿੱਚ ਅਸੀਂ ਇੱਕ ਸੌ ਬਾਰਾਂ ਤੇ ਨੰਬਰ ਡਾਇਲ ਕੀਤਾ ਉਹਨਾਂ ਨੇ।
नहीं, कहते पुलिस कहते रही कि ये मेरा थाना नहीं है, दूजी कहते रही मेरा थाना नहीं है, उसमें भी लेट हुआ।
ਨਹੀਂ, ਪਹਿਲਾਂ ਥੋੜ੍ਹਾ ਜਿਹਾ ਇਹ ਪ੍ਰੋਬਲਮ ਹੋਈ, ਫਿਰ ਬਾਅਦ ਕਲੀਅਰ ਹੋ ਗਿਆ। ਫਿਰ ਮਕਸੂਦਾ ਥਾਣੇ ਵਾਲੇ ਆਏ, ਉਹਨਾਂ ਨੇ ਆਣ ਕੇ ਕਿਹਾ ਕਿ ਕੋਈ ਨਹੀਂ, ਜਲਦੀ ਤੋਂ ਜਲਦੀ ਇਹ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਨਿਕਲੇ ਉਹਨਾਂ ਦਾ ਜੀ।
ਨਹੀਂ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਪ੍ਰਦੀਪ ਅਗਰਵਾਲ ਜੀ।
ਸਰ, ਆਪਣੀ ਏਜੰਸੀ?
ਹਾਂਜੀ, ਆਪਣੀ ਆਈ ਏਜੰਸੀ।
ਕਿ ਤੁਹਾਨੂੰ ਕਿਹਨੂੰ ਪਤਾ ਲੱਗਾ ਇਹ ਘਟਨਾ ਦਾ?
ਸਾਨੂੰ ਬਸ ਦ- ਅ, ਪੌਣੇ ਤਿੰਨ ਵਜੇ ਸਮਝ ਲਓ ਜਿੱਦਾਂ ਘਟਨਾ ਹੋਈ ਹੈ, ਸਾਨੂੰ ਉਸੇ ਟਾਈਮ ਫੋਨ ਆਇਆ ਤੇ ਅਸੀਂ ਉਸੇ ਟਾਈਮ ਆਏ ਇੱਥੇ ਜੀ।
ਹਾਂਜੀ। ਹਾਂ ਹਾਂ।
ਤੇ ਆ ਕੇ ਦ- ਮ, ਦੇਖਿਆ ਹਾਂ ਵੀ ਇਹ ਇਕੱਲੇ ਭਾਈ ਸਾਹਿਬ ਬੈਠੇ ਸੀ ਅੰਦਰ ਆਫਿਸ ਦੇ ਵਿੱਚ।
ਕਦੋਂ ਤੋਂ ਤੁਹਾਡੇ ਕੋਲ ਇਹ ਭਾਈ ਸਾਹਿਬ ਕੰਮ ਕਰ ਰਹੇ?
ਇਹ ਦਸ ਸਾਲ ਤੋਂ ਉੱਤੇ ਹੋਏ ਜੀ, ਜਦੋਂ ਦੀ ਏਜੰਸੀ ਲਈ ਹੈ ਉਦੋਂ ਦਾ ਹੀ ਮਤਲਬ ਕੰਮ ਕਰਦੇ ਪਏ ਆ ਜੀ ਇਹ।
ਕਿੱਦਾਂ ਦੇਖਦੇ ਹੋ ਸਰ ਪੰਜਾਬ 'ਚ ਜਿੱਦਾਂ ਲਾਅ ਐਂਡ ਆਰਡਰ ਖਤਮ
ਪੰਜਾਬ 'ਚ ਹਾਲਾਤ ਮਾੜੇ ਹੋ ਰਹੇ ਆ ਜੀ, ਡੇ ਬਾਈ ਡੇ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਪੰਜਾਬ ਜਲੰਧਰ।
ਤੇ?